ਦੇਸ਼ਾਂ ਤੇ ਸਮੁੰਦਰੀ ਪ੍ਰਦੇਸ਼ਾਂ ਵਿੱਚ ਰਹਿਣ ਵਾਲੇ ਸਾਰੇ ਆਪਣੇ ਪੰਜਾਬੀ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel Raula Junction ਤੇ। ਪੰਜਾਬ ਆਪਣੇ ਕਲਾਕਾਰਾਂ ਲਈ ਜਾਣਿਆ ਜਾਂਦਾ ਹੈ, ਪਰ ਇੱਕ ਨਾਂ ਏਦਾਂ ਦੀ ਵੀ ਹੈ ਜਿਸ ਨੂੰ ਲੋਕ ਸਿਰਫ ਗਾਣਿਆਂ 'ਚ ਨਹੀਂ, ਦਿਲਾਂ ਵਿੱਚ ਵਸਾ ਲੈਂਦੇ ਹਨ। Sidhu Moosewala ਉਰਫ ਸ਼ੁਭਦੀਪ ਸਿੰਘ। ਉਹ ਕੋਈ ਆਮ ਕਲਾਕਾਰ ਨਹੀਂ ਸੀ। ਉਸ ਦੇ ਅੰਦਰ ਇੱਕ ਤਰ੍ਹਾਂ ਦੀ ਅੱਗ ਸੀ, ਦਿਲ ਵਿੱਚ ਇੱਕ ਇੱਕ ਜ਼ਿੰਮੇਵਾਰੀ, ਜਿਸ ਨੇ ਉਸ ਨੂੰ ਪੰਜਾਬ ਦੀਆਂ ਗਲੀਆਂ ਤੋਂ ਚੁੱਕ ਕੇ ਦੁਨੀਆ ਦੇ ਵੱਡੇ ਵੱਡੇ ਸਟੇਜਾਂ ਤੱਕ ਬਿਠਾ ਦਿੱਤਾ। ਇਹੀ ਕਰਕੇ ਅੱਜ ਉਸ ਦੇ ਨਾਂ ਦੇ ਅੱਗੇ ਲੋਕ ਸਿਰਫ ਕਲਾਕਾਰ ਨਹੀਂ, ਲੈਜੈਂਡ ਸ਼ਬਦ ਲਗਾਉਂਦੇ ਹਨ। ਅੱਜ ਜੋ ਗੱਲ ਸੁਣ ਰਹੇ ਹੋ, ਇਹ ਗੱਲ ਸਿਰਫ ਪੰਜਾਬ ਦਾ ਮਾਣ ਨਹੀਂ, ਸਾਡੀ ਮਿੱਟੀ ਦੀ ਜਿੱਤ ਹੈ। ਜਪਾਨ ਵਰਗੇ ਉੱਚ ਸਿੱਖਿਆ ਦੇ ਦੇਸ਼ ਵਿੱਚ ਇੱਕ ਯੂਨੀਵਰਸਿਟੀ ਨੇ Sidhu Moosewala ਦੇ ਜੀਵਨ ਤੇ ਪੂਰਾ ਚੈਪਟਰ ਪਾਠ ਵਿੱਚ ਜੋੜ ਦਿੱਤਾ ਹੈ। ਇਹ ਕਿਹੜੇ ਲਈ ਛੋਟੀ ਗੱਲ ਹੈ? ਇੱਕ ਮੁੰਡਾ ਜੋ ਟਿੱਬਿਆਂ ਦੀਆਂ ਸੜਕਾਂ ਤੇ ਗੀਤ ਗਾਉਂਦਾ ਵੱਡਾ ਹੋਇਆ, ਉਸ ਦੀ ਜ਼ਿੰਦਗੀ ਹੁਣ ਵਿਦੇਸ਼ਾਂ ਵਿੱਚ ਨੌਜਵਾਨਾਂ ਨੂੰ ਪ੍ਰੇਰਣਾ ਵਾਂਗ ਸਿਖਾਈ ਜਾ ਰਹੀ ਹੈ। ਜਪਾਨ ਵਿੱਚ ਸਟੂਡੈਂਟਾਂ ਨੂੰ ਉਸ ਦਾ ਚੈਪਟਰ ਪੜ੍ਹਾਇਆ ਜਾ ਰਿਹਾ ਹੈ। ਉੱਥੇ ਉਹਨਾਂ ਨੂੰ ਦੱਸਿਆ ਜਾਂਦਾ ਹੈ ਉਹਦਾ ਜਨਮ ਕਿੱਥੇ ਹੋਇਆ, ਉਸ ਨੇ ਪਹਿਲਾ ਗੀਤ ਕਿਵੇਂ ਲਿਖਿਆ, ਉਸ ਦੀ ਮਿਊਜ਼ਿਕ ਕਿਵੇਂ ਦੁਨੀਆ ਵਿੱਚ ਛਾਪ ਛੱਡ ਗਈ ਤੇ ਇੱਕ ਆਰਟਿਸਟ ਕਿਵੇਂ ਮਿਹਨਤ ਨਾਲ Global Icon ਬਣਦਾ ਹੈ। ਬੱਚੇ ਨੂੰ ਕਿਤਾਬਾਂ ਵਿੱਚ ਤਸਵੀਰਾਂ ਸਮੇਤ ਦਿਖਾਇਆ ਜਾਂਦਾ ਹੈ ਕਿ ਸਿੱਧੂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕਿਵੇਂ ਕੀਤੀ, ਉਸ ਨੇ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਅਤੇ ਕਿਵੇਂ ਆਪਣੇ ਲਾਈਨਾਂ ਨਾਲ ਉਹ ਨੌਜਵਾਨਾਂ ਦੇ ਦਿਲਾਂ ਵਿੱਚ ਵਸ ਗਿਆ। ਅਸੀਂ ਇਹਨਾਂ ਦੀਆਂ ਤਸਵੀਰਾਂ ਨੂੰ ਤੁਹਾਨੂੰ ਵੀ ਦਿਖਾਵਾਂਗੇ, ਜਿੱਥੇ ਕਲਾਸਰੂਮ ਵਿੱਚ ਬੱਚੇ Sidhu Moosewala ਦੇ ਬਾਰੇ ਲਾਈਨ ਬਾਈ ਲਾਈਨ ਪੜ੍ਹਾਈ ਪੜ੍ਹ ਰਹੇ ਹਨ। ਇਹ ਉਹ ਮਾਣ ਹੈ ਜੋ ਹਰ ਪੰਜਾਬੀ ਨੂੰ ਛਾਤੀ ਚੌੜੀ ਕਰ ਦਿੰਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਜਿੱਥੇ ਜਪਾਨ, ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ ਉਸ ਨੂੰ ਹੀਰੋ ਮੰਨਦੇ ਹਨ, ਉੱਥੇ ਹੀ ਸਾਡੇ ਕੁਝ ਆਪਣੇ ਲੋਕ ਅਜੇ ਵੀ ਉਸ ਨਾਲ ਨਫ਼ਰਤ ਪਾਲੀ ਬੈਠੇ ਹਨ। ਉਸ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਉਹਨਾਂ ਦੇ ਦਿਲਾਂ ਵਿੱਚ ਪੁਰਾਣਾ ਵੈਰ ਮੁੱਕਿਆ ਨਹੀਂ। ਪੰਜਾਬ 'ਚ ਕਹਾਵਤ ਹੈ, ਪੰਜਾਬ ਦਾ ਨੁਕਸਾਨ ਜੋ ਹੋਇਆ ਆਪਣਿਆਂ ਨੇ ਹੀ ਕੀਤਾ। ਇਹ ਗੱਲ ਅੱਜ ਮੂਸੇਵਾਲੇ ਦੀ ਕਹਾਣੀ ਵਿੱਚ ਵੀ ਸਾਬਿਤ ਹੁੰਦੀ ਹੈ। ਇੱਕ ਪਾਸੇ ਉਸ ਦਾ ਨਾਂ ਬਿਲਬੋਰਡਾਂ ਤੇ, ਚਾਰਟਾਂ ਵਿੱਚ, ਵਿਸ਼ਵ ਚਾਰਟਾਂ ਤੇ, ਮਹਾਦੀਪਾਂ ਤੇ, ਕੰਸਰਟਾਂ ਵਿੱਚ ਚਮਕਦਾ ਹੈ ਅਤੇ ਦੂਜੇ ਪਾਸੇ ਕੁਝ ਲੋਕ ਹਨ ਜੋ ਅਜੇ ਵੀ ਉਸ ਨਾਲ ਬਿਨਾਂ ਕਾਰਨ ਹੀ ਨਫ਼ਰਤ ਨਿਭਾ ਰਹੇ ਹਨ। ਪਰ ਦੁਨੀਆ ਦਾ ਸੱਚ ਇਹ ਹੈ ਕਿ ਜੇ ਟੈਲੈਂਟ ਸੱਚਾ ਹੋਵੇ, ਲੋਕ ਭਾਸ਼ਾ ਨਹੀਂ ਦੇਖਦੇ, ਦਿਲ ਦੇਖਦੇ ਹਨ। ਗੋਰੇ, ਕਾਲੇ, ਏਸ਼ੀਆਈ, ਹਰ ਕੋਈ ਉਸ ਦੀ ਵਾਈਬ ਨੂੰ ਆਪਣੇ ਤਰੀਕੇ ਨਾਲ ਫੀਲ ਕਰਦਾ ਹੈ। ਪੰਜਾਬੀ ਨਾ ਸਮਝਣ ਵਾਲੇ ਲੋਕ ਵੀ ਉਸ ਦੀ ਬੀਟਾਂ, ਉਸ ਦੇ ਫਲੋ, ਉਸ ਦੀ ਤਾਕਤ ਨੂੰ ਮਹਿਸੂਸ ਕਰਦੇ ਹਨ। ਜੇ ਕੋਈ ਡੀਅਰ ਮਾਮਾ ਸੁਣ ਲਵੇ, ਉਹ ਰੋਣ ਤੋਂ ਆਪਣੇ ਆਪ ਨੂੰ ਨਹੀਂ ਰੋਕ ਸਕਦਾ। ਇਹ ਗੀਤ ਸਿਰਫ ਮਿਊਜ਼ਿਕ ਨਹੀਂ, ਇੱਕ ਪੁੱਤ ਦੀ ਮਾਂ ਲਈ ਲਿਖੀ ਗਈ ਕਿਤਾਬ ਹੈ। ਇਸੇ ਲਈ ਲੋਕ ਕਹਿੰਦੇ ਹਨ ਕਿ ਸਿੱਧੂ ਹੁਣ ਪੰਜਾਬ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਡਾ ਆਈਕਨ ਹੈ। ਭਾਵੇਂ ਸਿੱਧੂ ਸਾਡੇ ਵਿੱਚ ਸਰੀਰਕ ਤੌਰ ਤੇ ਨਹੀਂ, ਪਰ ਉਸ ਦੇ ਗੀਤ ਅੱਜ ਵੀ ਜਿਉਂਦੇ ਹਨ, ਧੜਕਦੇ ਹਨ, ਬੋਲਦੇ ਹਨ। ਉਸ ਦੇ ਮਾਤਾ-ਪਿਤਾ ਉਸ ਦੀ ਹਰ ਯਾਦ ਨੂੰ ਸੰਭਾਲ ਕੇ ਰੱਖਦੇ ਹਨ। ਉਹ ਉਸ ਦੇ ਅਧੂਰੇ ਕੰਮਾਂ ਨੂੰ ਪੂਰਾ ਕਰਦੇ ਹਨ ਅਤੇ ਇੱਕ ਇੱਕ ਕਰਕੇ ਉਸ ਦੇ ਗੀਤ ਅਫੀਸ਼ੀਅਲ ਪੇਜ ਤੇ ਰਿਲੀਜ਼ ਕਰਦੇ ਜਾਂਦੇ ਹਨ। ਜਿਵੇਂ ਹੀ ਕੋਈ ਨਵਾਂ ਗੀਤ ਆਉਂਦਾ ਹੈ, ਉਸ ਦਾ ਸੁਨਾਮੀ ਆ ਜਾਂਦਾ ਹੈ। ਮਿੰਟਾਂ ਵਿੱਚ ਲੱਖਾਂ, ਘੰਟਿਆਂ ਵਿੱਚ ਕਰੋੜਾਂ ਦੇ ਵਿਊਜ਼, ਦੁਨੀਆ ਭਰ ਦੇ ਕਮੈਂਟ ਆਉਂਦੇ ਹਨ, "Legends never die, Sidhu forever." ਇਹ ਸਿਰਫ ਫੈਨ ਨਹੀਂ, ਉਸ ਦੀ ਸੱਚੀ ਲਿਖਤ ਦੀ ਕਦਰ ਕਰਨ ਵਾਲੇ ਦਿਲ ਹਨ। 295 ਵਰਗੇ ਗੀਤਾਂ ਨੇ ਸਿਰਫ ਗੀਤ ਨਹੀਂ, ਸਿਸਟਮ ਦੀ ਕੁਰਸੀ ਹਿਲਾ ਦਿੱਤੀ। SYL ਵਰਗੇ ਗੀਤਾਂ ਨੇ ਨੌਜਵਾਨੀ ਦੇ ਧੜਕਣਾਂ ਨੂੰ ਆਵਾਜ਼ ਦਿੱਤੀ। ਇਸੇ ਕਰਕੇ ਉਹਨਾਂ ਨੂੰ ਰੋਕਿਆ ਗਿਆ, ਬੈਨ ਕੀਤਾ ਗਿਆ, ਪਰ ਸਿੱਧੂ ਦਾ ਸੱਚ ਬੰਦ ਨਹੀਂ ਕੀਤਾ ਜਾ ਸਕਿਆ। ਉਸ ਦਾ ਸਟਾਈਲ, ਉਸ ਦੀ ਲਿਖਤ, ਉਸ ਦੀ ਕੰਪੋਜ਼, ਇਹ ਸਾਰਾ ਉਸ ਨੂੰ ਸਿਖਰਾਂ ਤੱਕ ਲੈ ਗਿਆ। ਇਹ ਸਾਰੀ ਕਹਾਣੀ ਸਿਰਫ ਇੱਕ ਕਲਾਕਾਰ ਦੀ ਨਹੀਂ, ਇੱਕ ਜਜ਼ਬੇ ਵਾਲੇ ਪੰਜਾਬੀ ਦੀ ਕਹਾਣੀ ਹੈ, ਜਿਸ ਨੇ ਸਾਬਿਤ ਕਰ ਦਿੱਤਾ ਕਿ ਜੇ ਹਿੰਮਤ ਹੋਵੇ ਤਾਂ ਪਿੰਡ ਦੀ ਧਰਤੀ ਤੋਂ ਲੈ ਕੇ ਦੁਨੀਆ ਦੇ ਨਕਸ਼ੇ ਤੇ ਆਪਣਾ ਨਾਂ ਲਿਖਿਆ ਜਾ ਸਕਦਾ ਹੈ। Sidhu Moosewala ਦੀ ਵਿਰਾਸਤ, ਉਸ ਦੇ ਗੀਤ, ਉਸ ਦੀ ਹਿੰਮਤ ਅੱਜ ਦੀ ਨੌਜਵਾਨਾਂ ਨੂੰ ਸਿਖਾਉਂਦੀ ਹੈ ਕਿ ਸੱਚ, ਟੈਲੈਂਟ ਅਤੇ ਹਿੰਮਤ ਕਦੇ ਨਹੀਂ ਮਰਦੇ। ਤਾਂ ਦੋਸਤੋ, ਇਹ ਸੀ Sidhu Moosewala ਦੀ ਕਹਾਣੀ, ਜੋ ਕਿ ਹੁਣ ਜਪਾਨ ਦੇ ਸਕੂਲਾਂ ਤੱਕ ਵੀ ਪਹੁੰਚ ਗਈ ਹੈ। ਦੋਸਤੋ, ਇਹ ਸੀ ਅੱਜ ਦੀ ਨਵਾਂ ਅਪਡੇਟ ਜੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਅਪਡੇਟ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।